ਲੰਗੀ 8 ਮਾਰਚ ਨੂੰ ਗਾਇਕ ਅਮਰ ਸਿੰਘ ਚਮਕੀਲਾ ਦੀ ਪਿੰਡ ਦੁਗਰੀ ਵਿਖੇ ਵਰਸੀ ਮਨਾਇਗੀ ਜਿੱਥੇ ਨਾਮਵਰ ਕਲਾਕਾਰਾਂ ਵੱਲੋਂ ਸ਼ਿਰਕਤ ਕੀਤੀ ਗਈ ਇਸ ਮੌਕੇ ਵੱਡੀ ਗਿਣਤੀ ਵਿੱਚ ਦਰਸ਼ਕਾਂ ਵੱਲੋਂ ਮੇਲੇ ਦਾ ਆਨੰਦ ਮਾਣਿਆ ਗਿਆ ਮੇਲੇ ਤੋਂ ਬਾਅਦ ਪਰਿਵਾਰ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਜਿੱਥੇ ਪਰਿਵਾਰ ਵੱਲੋਂ ਅਮਰ ਸਿੰਘ ਚਮਕੀਲਾ ਦੀ ਜੀਵਨੀ ਤੇ ਆ ਰਹੀ ਫਿਲਮ ਦੇ ਉੱਤੇ ਚਰਣਾ ਪਿਆ ਉੱਥੇ ਵਰਸੀ ਮੁਤਲਕ ਚੱਲ ਰਹੀਆਂ ਵੱਖ-ਵੱਖ ਚਰਚਾਵਾਂ ਉੱਤੇ ਤਿੱਖਾ ਪ੍ਰਤੀਕਰਮ ਦਿੱਤਾ ਉਹਨਾਂ ਕਿਹਾ ਕਿ ਪਰਿਵਾਰ ਅਤੇ ਕਮੇਟੀ ਉੱਤੇ ਉੱਠ ਰਹੀਆਂ ਵੱਖ-ਵੱਖ ਤਰੀਕੇ ਦੀਆਂ ਗੱਲਾਂ ਬੇਬੁਨਿਆਦ ਹਨ ਅਤੇ ਕਮੇਟੀ ਤੋਂ ਬਾਹਰ ਹੋ ਕੇ ਜੇ ਕੋਈ ਗੱਲ ਕਰੇਗਾ ਉਸਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਹੋਰ ਕੀ ਕੁਝ ਕਿਹਾ ਪਰਿਵਾਰ ਨੇ ਤੁਸੀਂ ਵੀ ਸੁਣੋ ਤੂੰ ਆਹੀ ਸੀ ਪਰ ਕੇ ਹੋ ਤੁਰ ਚੱਲੀ ਜਾਂਦੜੀ ਏ ਨਹੀਂ ਖਾਲੀ ਹੱਥ ਕਰਕੇ ਤੁਰ ਚੱਲੀ ਜਾਂਦੜੀ ਏ ਨਹੀਂ ਖਾਲੀ ਹੱਥ ਕਰਕੇ ਹੋਨਾ ਹਾ ਤੋਕੇ ਤੇਰਾ ਨੀ ਅਜ ਬਦਲਿਆ ਬਾਣਾ ਨੀ ਤੇਰਾ ਹਸਦਾ ਖੇਡਦਾ ਉੜ ਗਿਆ ਪੌਰ ਨਮਾਣਾ ਨੀ ਅਡ ਹੋ ਗਿਆ ਪਿੰਜਰਾ ਨੀ ਰੂ ਤੇਰੀ ਪੜ ਕੇ ਨੀ ਤੋਰ ਚੱਲੀ ਜਾਂਦੜੀ ਨੀ ਖਾਲੀ ਹੱਥ ਕਰਕੇ ਨੀ ਤੈਨੂੰ ਤੁਰ ਦਰਗਾਹੋਂ ਜਦ ਮਿਲੀਆਂ ਤਾਰਾਂ ਨੀ ਤੇਰੀ ਚੱਕਰੀ ਢੋਲੀ ਨੀ ਰਲ ਚਾਰ ਕੋਹਾਰਾਂ ਮਨਾ ਮੁਹੀ ਰੋਈ ਨੀ ਕਵੱਖੀਆਂ ਭਰ ਕੇ ਤੁਰ ਚੱਲੀ ਜਾਂ ਤੜੀਏ ਨੀ ਖਾਲੀ ਹੱਥ ਕਰਕੇ ਹੋ ਤੈਨੂੰ ਵਿਦਾ ਕਰਨ ਨੂੰ ਸਾਖ ਕਬੀਲੇ ਜੁੜ ਗਏ ਪਿੱਛੇ ਮੋੜਨਾ ਵੇਖਿਆ ਜਿਹੜੇ ਛੱਡ ਕੇ ਤੁਰ ਗਏ ਇੱਕ ਰਾਖத்ਰੀ ਨੂੰ ਫੋਲ ਲੈਣ ਕੇ ਭੜ ਕੇ ਤੁਰ ਚੱਲੀ ਜਾਂਦੜੀਏ ਨੀ ਖਾਲੀ ਹੱਥ ਕਰਕੇ ਹੋ ਤੈਨੂੰ ਤੁਰ ਦਰਗਾ ਹੋ ਜਿੱਦ ਮਿਲੀਆਂ ਤਾਰਾਂ ਨੀ ਤੇਰੀ ਚੱਕ ਦੀ ਢੋਲੀ ਨਿਰਾਲ ਚਾਰ ਕੋਹਾਰਾਂ ਮਨਾ ਮੋਹੀ ਰੋਈ ਨੀ ਕੋ ਅੱਖੀਆਂ ਪਰ ਕੇ ਤੋਰ ਚੱਲੀ ਜੰਧੜੀਏ ਨੀ ਖਾਲੀ ਹੱਥ ਕਰਕੇ ਓ ਅੱਜ ਅੰਬਰ ਸੁੰਦਿਆਂ ਨੀ ਚੰਦਣ ਦੀ ਹਲਾਟਾਂ ਪੈ ਗਈ ਲੰਬੀਆਂ ਤਾਨ ਕੇ ਨੀ ਸਭ ਮੁੱਕ ਗਈਆਂ ਪਾਟਾਂ ਹੱਕ ਤੇ ਚਮਕੀਲੇ ਓ ਕੀ ਲੱਗਿਆ ਧਰ ਕੇ ਤੋਰ ਚੱਲੀ ਜੰਧੜੀਏ ਨੀ ਖਾਲੀ ਹੱਥ ਕਰਕੇ ਨੀ ਖਾਲੀ ਹੱਥ ਕਰਕੇ ਮੈਂ ਗਰਮੀ ਸਿੰਘ ਬਰੁੰਦੀ ਅਸਰ ਅਮਰਜੋਤ ਸਿੰਘ ਕਿਲਾ ਆਵੀਵਾ ਅਮਰਜੋਤ ਜੀ ਸਬੈਚਰ ਕਲੱਬ ਸਾਡੀ ਪ੍ਰਬੰਧਕ ਕਮੇਟੀ ਸਾਡੇ ਇਸ ਵਰੀ ਬਹੁਤ ਹੀ ਸਤਿਕਾਰਯੋਗ ਸਾਡੀ ਵਰਸੀ ਜਿਨ੍ਹਾਂ ਨੂੰ ਵਰਸੀ ਨੂੰ ਚੰਦੇ ਚਾਨ ਲਾਏ ਸਾਡੇ ਐਮਐਲਏ ਸਾਹਿਬ ਦੇ ਮਾਨ ਦੀ ਨਾਪੇ ਤੋਂ ਹਰਫੇ ਤੋਂ ਸਾਡੇ ਸਤਿ ਬਹੁਤ ਹੀ ਸਤਿਕਾਰਯੋਗ ਕੁਲਵੰਤ ਸਿੱਧੂ ਜੀ ਲੁਧਿਆਣੇ ਤੋਂ ਸਾਡੀ ਪੂਰੀ ਟੀਮ ਅਸاری ਬੈਠੀ ਆ ਅਸੀਂ 37ਵੀਂ ਪਰਸੀ ਤੇ ਉਸ ਮਹਾਨ ਜੁੜੀ ਨੂੰ ਜਿੰਨੇ ਵੀ ਦੂਰੋਂ ਨੇੜੋਂ ਹਜ਼ਾਰਾਂ ਕਿਲੋਮੀਟਰੋਂ ਆਪਾਂ ਜਿੱਥੋਂ-ਜਿੱਥੋਂ ਵੀ ਆਏ ਸਾਡੇ ਸਰਵਤੇ ਸਾਡੇ ਦਰਸ਼ਕ ਸਾਡੇ ਕਲਾਕਾਰ ਸਾਡੇ ਸਾਥੀ ਸਾਡੇ ਗੀਤਕਾਰ ਜਿੰਨੇ ਵੀ ਆਏ ਸਾਡੇ ਪੰਜਾਬ ਪੁਲਿਸ ਨੇ ਬਹੁਤ ਸੁਹਣੀ ਡਿਊਟੀ ਨਿਭਾਈ ਆ ਸਾਡੇ ਵੱਡੇ ਨਾ ਵੱਟਾ ਲਾ ਕੇ ਇਸ ਪੂਰੇ ਬਹੁਤ ਵਧੀਆ ਕਾੜੇ ਪ੍ਰਬੰਧ ਕੀਤੇ ਨੇ ਵਧੀਆ ਤੇ ਸਾਡੇ ਪੱਤਰਕਾਰ ਵੀਰ ਬਹੁਤ ਜੰਨੀਆ ਵੀ ਟੀਮਾਂ ਪੱਤਰਕਾਰਾਂ ਦੀ ਆਈਆਂ ਅਸੀਂ ਉਹਨਾਂ ਦਾ ਵੀ ਸਾਰਿਆਂ ਦਾ ਵੋਟ ਕੋਟ ਪੂਰਾ ਧੰਨਵਾਦ ਕਰਦੇ ਆਂ ਦਿਹਲੀਆਂ ਗੇਰਣਾ ਚੋ ਕੀ ਕਹਿਣਾ ਚਾਹੁੰਦਾ ਉਹਨਾਂ ਦੀ ਫਿਲਮ ਆ ਰਹੀ ਹੈ ਕਿ ਕਿਦਾਂ ਲੱਗ ਰਿਹਾ ਤੁਹਾਨੂੰ ਫਿਲਮ ਤੇ ਸਾਨੂੰ ਬਹੁਤ ਖੁਸ਼ੀ ਆ ਇਹ ਬਹੁਤ ਲੰਬੇ ਸਮੇਂ ਤੋਂ 35 ਸਾਲਾਂ ਤੋਂ ਦਿਮਾਗ ਸੀ ਸਰਵਤਿਆਂ ਦੀ ਦਰਸ਼ਕਾਂ ਦੀ ਵੀ ਬਹੁਤ ਫਿਲਮਾਂ ਆਈਆਂ ਗਈਆਂ ਪਰ ਆ ਜਿਹੜੀ ਅੰਮ੍ਰਿਤ ਸਿੰਘ ਤੇ ਵਕੀਲਾ ਦੀ ਉਸ ਮਹਾਨ ਜੋੜੀ ਦੀ ਪਹਿਲੀ ਵਾਰੀ ਦੇਖਣ ਨੂੰ ਮਿਲੇਗੀ ਸਾਨੂੰ ਨੂੰ ਫਕਰ ਆ ਅਸੀਂ ਜਿੱਥੇ ਵੀ ਦੇਸਾਂ ਦੇਸਾਂ ਵਿੱਚ ਜਿੱਥੇ ਵੀ ਜਿੱਥੇ ਵੀ ਸਾਰੇ ਬੈਠੇ ਆ ਸਰੋਤੇ ਸਾਨੂੰ ਉਮੀਦ ਆ ਵੀ ਕਰੋੜਾਂ ਅਰਬਾਂ ਦੇ ਵਿੱਚ ਅਰਬਾਂ ਖਰਬਾਂ ਦੇ ਵਿੱਚ ਫੈਲਣ ਦੇਖਣਗੇ ਅਸੀਂ ਉਹਨਾਂ ਨੂੰ ਕਹਾਂਗੇ ਵੱਤ ਵੱਤ ਸੇ ਵੱਤ ਵੱਤ ਲੈਕ ਤੇ ਬਹੁਤ ਜਲਦੀ ਫੈਲਣ ਸਾਡੀ ਭੈਣ ਨੇ ਬੀਬੀ ਗ੍ਰੇਵਿੰਟ ਕੋਰ ਜੀ ਸਾਡੀ ਭੈਣ ਬੈਠੀ ਆ ਬੈਂਕਰ ਜੀ ਬੈਠਿਆ ਪੂਰੀ ਪ੍ਰਬੰਧ ਕਮੇਟੀ ਤੇ ਅਸੀਂ ਕੋਈ ਕਮੀਆਂ ਪੈਸੀਆਂ ਬਲਤੇਸ਼ ਰਾਜ ਜੀ ਨੂੰ ਦੱਸਿਆ ਜੇ ਕੋਈ ਰਗੇ ਹੁਣ ਅਸੀਂ ਅੱਗੇ ਨੂੰ ਬਹੁਤ ਵਧੀਆ ਪ੍ਰਾਲੇ ਹੋਰ ਮਜੂਤ ਕਰਾਂਗੇ ਆ ਅਰਤਾ ਸਿੰਘ ਤਾਰੀ ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਵੀ ਅਗਲੀ ਵਾਰੀ ਇਹਦੇ ਹੱਥ 'ਚ ਜਿੱਦਾਂ ਉਹ ਮਹਾਨ ਜੁੜੀਆਂ ਮਸੰਗ ਤੁੰਕੇਲਾ ਦੇ ਤੁੰਬੀਆਂ ਦੁਨੀਆ ਉਹਦੇ ਵਰਗੀ ਕੋਈ ਵੰਡ ਲੈਵਲ ਤੇ ਤੁੰਬੀ ਨਹੀਂ ਜਾ ਸਕਿਆ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨਾਲ ਸੰਮੇਤ ਤੁੰਬੀ ਹੱਥ ਫੜਾ ਕੇ ਅਗਲੀ ਵਾਰਸੀ ਤੇ ਤੇ ਅਸੀਂ ਪੂਰੀ ਮੀਤਰ ਤੇ ਇਹ ਚ ਕੋਸ਼ਿਸ਼ ਕਰਾਂਗੇ ਉਸ ਤਰ੍ਹਾਂ ਤੁਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪ੍ਰਬੰਧ ਕਮੇਟੀ ਵੱਲੋਂ ਦੂਰੋਂ ਨੇੜੇ ਸਾਰਿਆਂ ਦਾ ਪੱਤਰਕਾਰਾਂ ਦਾ ਪਿੰਾਪੁਰਸ ਦਾ ਸਾਡੇ ਆਪ ਵੀਰ ਜੀ ਬਹੁਤ ਜਿਨ੍ਹਾਂ ਨੇ ਜਗ੍ਹਾ ਦੇ ਹੋਰ ਬਹੁ ਮੇਲੇ ਨੂੰ ਬਹੁਤ ਪ੍ਰਬੰਧ ਕੀਤੇ ਰੇਗਰ ਜੀ ਖਾਸਾ ਰੇਗਰ ਜੀ ਮੇਰਾ ਨਾਮ ਮਨਦੀਪ कौर ਹੈ ਕੀ ਨਦ ਤੇ ਕਿੰਨੀ ਲੱਗੀ ਮੈਂ ਅੰਨਾ ਦੀ ਬੇਟੀ ਬੱਡੀ ਬੇਟੀ ਕੀ ਕਹਿਣਾ ਚਾਹੁੰਦੇ ਜੀ ਜਿਹੜੀ ਫਿਲਮ ਨੂੰ ਲੈ ਕੇ ਕਿੱਦਾਂ ਦਾ ਲੱਗ ਰਿਹਾ ਲੋਕਾਂ ਤੇ ਕਿੱਦਾਂ ਮਹਿਸੂਸ ਹੋ ਰਿਹਾ ਫਿਲਮ ਨੂੰ ਲੈ ਕੇ ਤਾਂ ਬਹੁਤ ਵਧੀਆ ਲੱਗ ਰਿਹਾ ਵੀ ਇੰਨੇ ਸਾਲਾਂ ਤੋਂ ਨਾ ਮਿਹਨਤ ਚੱਲ ਰਹੀ ਉਹਨਾਂ ਦੀ 5-6 ਸਾਲ ਹੋ ਗਏ ਉਹਨਾਂ ਨੂੰ ਫਿਲਮ ਤਿਆਰ ਕਰਦਿਆਂ ਨੂੰ ਤੇ ਹੁਣ ਉਹ ਟਾਈਮ ਆ ਗਿਆ ਜੋ ਅਸੀਂ ਬਹੁਤ ਦੇਰ ਤੋਂ ਢੀਕ ਕਰ ਰਹੇ ਸੀ ਨਾ ਉਸ ਦੀ ਤੇ ਉਹ 12 ਅਪ੍ਰੈਲ ਨੂੰ ਆ ਰਹੀ ਹੈ ਫਿਲਮ ਹਾਂਜੀ ਏ ਕਿਦਾਂ ਤੁਹਾਨੂੰ ਆ ਕੇ ਮਿਲੇ ਕਿਦਾਂ ਦੀਆਂ ਗੱਲਾਂ ਆਈਆਂ ਤੁਹਾਡੇ ਨਾਲ ਬੈਠ ਕੇ ਸਾਡੇ ਨਾਲ ਉਹਨਾਂ ਦੇ ਇੱਕ ਤਰ੍ਹਾਂ ਦੇ ਜਿੱਦਾਂ ਨਾ ਫੈਮਿਲੀ ਰਿਲੇਸ਼ਨ ਮਤਲਬ ਇੱਦਾਂ ਲੱਗਿਆ ਨਹੀਂ ਵੀ ਉਹ ਬੰਬੇ ਤੋਂ ਆਇਆ ਉਹ ਇੰਨੇ ਮਤਲਬ ਵੱਡੇ ਆ ਹੈਗੇ ਨੇ ਫਿਲਮ ਡਾਇਰੈਕਟਰ ਹੈਗੇ ਜੋ ਵੀ ਆ ਉਹਨਾਂ ਨੇ ਸਾਨੂੰ ਫੈਮਿਲੀ ਦੀ ਤਰ੍ਹਾਂ ਹੀ ਮਤਲਬ ਸਾਡੇ ਕੋਲੋਂ ਆਪਣੇ ਪੁੱਛਿਆ ਜੋ ਵੀ ਡੈਡੀ ਬਾਰੇ ਤੇ ਸਾਨੂੰ ਲੱਗਿਆ ਹੀ ਨਹੀਂ ਹੈਗਾ ਵੀ ਅਸੀਂ ਉਹਨਾਂ ਨਾਲ ਇੰਟਰਵਿਊ ਕਰ ਰਹੇ ਆ ਸਾਨੂੰ ਪਰਿਵਾਰਕ ਦੀ ਤੌਰ ਤੇ ਉਹਨਾਂ ਨੇ ਸਾਡੇ ਨਾਲ ਗੱਲਾਂ ਕੀਤੀ ਤੇ ਅਸੀਂ ਉਦਾਂ ਹੀ ਸਾਰਾ ਕੁਝ ਦੱਸਿਆ ਉਹਨਾਂ ਨੂੰ ਡੈਡੀ ਬਾਰੇ ਕਿੰਨੇ ਦਿਨ ਰੁਕੇ ਇੱਥੇ ਤੇ ਕਿਦਾਂ ਦੇ ਮਤਲਬ ਉਹਨਾਂ ਦਾ ਬੌਂਡਿੰਗ ਬਣੀ ਤਾਂ ਗਿਆ ਹਾਂਜੀ ਉਹ 2-4 ਵਾਰੀ ਸਾਡੇ ਨਾਲ ਲਗਾਤਾਰ ਆਉਂਦੇ ਰਹੇ ਆ ਪਰ ਰੁਕੇ ਤਾਂ ਬਾਹਰ ਹੀ ਹੋਣੀ ਪਤਾ ਘਰ ਤਾਂ ਨਹੀਂ ਆ ਰੁਕੇ ਹੈਗੇ ਇੱਧਰ ਤੇ ਮਤਲਬ ਆਉਂਦੇ ਰਹੇ ਆ 2-3 ਵਾਰ ਸਾਡੇ ਕੋਲ ਜਦੋਂ ਸਕ੍ਰਿਪਟ ਸੁਣਾਣੀ ਹੁੰਦੀ ਦੋ-ਦੋ ਤਿੰਨ-ਤਿੰਨ ਘੰਟੇ ਲਾ ਲਈ ਜਾਂਦੇ ਸਾਡੇ ਨਾਲ ਹਾਂਜੀ ਉਹ ਟਾਈਮ ਹੁੰਦਾ ਸੀਗਾ ਦੋ-ਦੋ ਕਈ ਵਾਰੀ ਤਾਂ ਸ਼ਾਮ ਹੋ ਜਾਂਦੀ ਸੀ ਸੁਬਾਹ ਆ ਜਾਂਦੇ ਸੀਗੇ ਹਾਂਜੀ ਤੇ ਕਿਦਾਂ ਦਾ ਤੁਸੀਂ ਟੀ ਰਿਸਪੌਂਸ ਚਾਹੁੰਦੇ ਲੋਕਾਂ ਦਾ ਰਿਸਪੌਂਸ ਤਾਂ ਹੁਣ ਦੇਖੋ ਪਤਾ ਹੀ ਹੈ ਲੋਕ ਕਿੰਨਾ ਪਿਆਰ ਕਰਦੇ ਆ ਨਾ ਡੈਡੀ ਨੂੰ ਇੰਨੀ ਦੇਰ ਤੋਂ ਉਹਨਾਂ ਨੂੰ ਸੁਣਦੇ ਆ ਰਹੇ ਬੱਚੇ ਤੱਕ ਉਹਨਾਂ ਦੇ ਫੈਨ ਨੇ ਤੇ ਲੱਗ ਰਿਹਾ ਉਮੀਦ ਵੀ ਵੱਧ ਹੋਊਗਾ ਮੀਨ ਤੋਂ ਵੀ ਵੱਧ ਜੋ ਵੀ ਅਸੀਂ ਸੋਚਿਆ ਉਸ ਤੋਂ ਵੀ ਜ਼ਿਆਦਾ ਹਿੱਟ ਹੋਊਗੀ ਦਰਜੀਤ ਨੇ ਸਾਇਨ ਨਹੀਂ ਕੀਤਾ ਤੁਹਾਨੂੰ ਸੰਦੁਸ਼ਟੋ ਵੀ ਉਹ ਉਹੀ ਕਰ ਸਕਦੇ ਸੀ ਯਾਰ ਨਹੀਂ ਹੁਣ ਜੋ ਉਹਨਾਂ ਨੇ ਕੈਰੇਕਟਰ ਕੀਤਾ ਤਾਂ ਲੱਗਦਾ ਵੀ ਉਹੀ ਕਰ ਸਕਦੇ ਸੀਗੇ ਪਰ ਅਗਰ ਜੇ ਕੋਈ ਹੋਰ ਟਰਾਈ ਕਰਦਾ ਸ਼ਾਇਦ ਉਹ ਵੀ ਕਰ ਸਕਦਾ ਸੀ ਹਨਾ ਦਰਜੀਤ ਨੇ ਲੁੱਕ ਸੇਮ ਟੂ ਸੇਮ ਕਰ ਲਿਆ ਹਾਂਜੀ ਪਰ ਸੇਮ ਤਾਂ ਕੋਈ ਬੰਦਾ ਬਣ ਨਹੀਂ ਸਕਦਾ ਪਰ ਉਹਨਾਂ ਦੀ ਕਾਪੀ ਕਰੀ ਹੈ ਉਹਨਾਂ ਨੇ ਹਨਾ ਇੰਨਾ ਸੇਮ ਤਾਂ ਨਹੀਂ ਹੈ ਕੀ ਮੈਸੇਜ ਕੀ ਦੇਣਾ ਚਾਹੁੰਨਾ ਹੈ ਜੀ ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦੀ ਆ ਵੀ ਫਿਲਮ ਨੂੰ ਵੱਧ ਤੋਂ ਵੱਧ ਦੇਖੋ ਜੋ ਡੈਡੀ ਜੀ ਦੇ ਬਾਰੇ ਲੋਕਾਂ ਦੇ ਦਿਲਾਂ ਵਿੱਚ ਹੈਗਾ ਨਾ ਵੀ ਉਹ ਇਦਾਂ ਗਾਉਂਦੇ ਸੀ ਜੋ ਵੀ ਸੀ ਉਹਨਾਂ ਨੂੰ ਦੇਖੋ ਉਹਨਾਂ ਨੇ ਕਿੱਦਾਂ ਸਟਰਗਲ ਕੀਤਾ ਕਿੱਦਾਂ ਉਹ ਇਸ ਲੈਵਲ ਤੇ ਪਹੁੰਚੇ ਆ ਉਹਦੇ ਉਹਨਾਂ ਦੀ ਖੂਬੀਆਂ ਦੇਖੋ ਹਨਾ ਉਹਨਾਂ ਬਾਰੇ ਇਹ ਨਾ ਸੋਚੋ ਵੀ ਉਹ ਇਦਾਂ ਗਾਉਂਦੇ ਸੀ ਜਾਂ ਉਹ ਇਹਨਾਂ ਦੇ ਗਾਣੇ ਸੁਣਨ ਵਾਲੇ ਨਹੀਂ ਹੈਗੇ ਉਹਨਾਂ ਦੀ ਇਹ ਦੇਖੋ ਵੀ ਉਹਨਾਂ ਦੀ ਮਿਹਨਤ ਕਿੰਨੀ ਸੀਗੀ ਇਸ ਤੱਕ ਪਹੁੰਚੇ ਵੀ ਅੱਜ ਉਹ ਬਾਲੀਵੁੱਡ ਦੀਆਂ ਫਿਲਮਾਂ ਵਾਲੇ ਆਕੇ ਉਹਨਾਂ ਦੀ ਫਿਲਮ ਕਰ ਰਹੇ ਨੇ ਹਨਾ ਉਹ ਕਿੰਨਾ ਨਾਮ ਉਹਨਾਂ ਨੇ ਕਮਾਇਆ ਦੁਨੀਆ ਤੇ ਹਾਂਜੀ ਸਰ ਬਰਸੀ ਇਸ ਵਾਰੀ 36ਵੇਂ ਬਰਸੀ ਸੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸਿੰਘ ਦੇਮਾਂ ਦੀ ਨਾਬਾ ਜੀ ਤੇ ਸਾਡੇ ਕੁਲਵੰਤ ਸਿੰਘ ਸਿੱਧੂ ਐਮ ਐਲ ਏ ਆਪਣੇ ਲੁਧਿਆਣੇ ਤੋਂ ਤੇ ਪ੍ਰਦੀਪ ਸਿੰਘ ਅੱਪੂ ਜੀ ਸਾਡੇ ਲੁਧਿਆਣੇ ਦੇ ਉਹ ਸਾਰਿਆਂ ਦਾ ਸਹਿਯੋਗ ਸੀਗਾ ਜਿੰਨਾ ਕਰਕੇ ਅਸੀਂ ਇਸ ਵਾਰੀ ਮੇਲਾ ਬਹੁਤ ਵਧੀਆ ਕਰ ਸਕਿਆ ਤੇ ਮਤਲਬ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇੱਥੋਂ ਤੱਕ ਪਹੁੰਚਿਆ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਵਰਸੀ ਦਾ ਜੋ ਵੀ ਰੇਜ਼ਮੈਂਟ ਆ ਮੇਰੇ ਮਮਾ ਦੇ ਉਹਨਾਂ ਦੇ ਦੇਖ ਰੇਖੇ ਟ ਹੀ ਹੁੰਦਾ ਵਾ ਜੋ ਵੀ ਸਾਡੇ ਮਾਮਾ ਜੀ ਬਤੇਸ ਰਾਹੀਂ ਮੇਰੇ ਚਾਚਾ ਜੀ ਮੇਰੇ ਹਸਬੰਡ ਯਾਨੀ ਅਸੀਂ 2 ਮਹੀਨੇ ਤੋਂ ਹੀ ਲੱਗ ਜਾਂ ਜਨਵਰੀ ਤੋਂ ਅਸੀਂ ਸ਼ੁਰੂ ਹੋ ਜਾਂਦੇ ਆ ਮਤਲਬ ਪਹਿਲਾਂ ਅਸੀਂ ਪਰਮਿਸ਼ਨ ਲੈਣੇ ਆ ਫਿਰ ਅਸੀਂ ਕਾਰਡ ਬਣਾਉਣੇ ਆ ਜੋ ਵੀ ਅਸੀਂ ਕਰਦੇ ਫਿਰ ਗੁਰਨੀਤ ਸਿੰਘ ਬੜੂੰਦੀ ਮੇਰੇ ਬ੍ਰਦਰ ਨੇ ਇਹਨਾਂ ਦਾ ਸਹਿਯੋਗ ਆ ਇਹ ਤਾਂ ਸਾਡੇ ਤੋਂ ਮਿਲ ਲਾ ਲ 36 ਸਾਲ ਹੋ ਗਏ ਸਾਡੇ ਨਾਲ ਜੁੜਿਆ ਨੂੰ ਬਿਲਕੁਲ ਅਸੀਂ ਛੋਟੇ ਛੋਟੇ ਸੀਗੇ ਉਦੋਂ ਦੇ ਸਾਡੇ ਨਾਲ ਜੁੜੇ ਹੋਏ ਆ ਪ੍ਰਾਣੀ ਮੈਂਬਰ ਆ ਸਾਡੇ ਫੈਮਿਲੀ ਮੈਂਬਰ ਨੇ ਤੇ ਅਸੀਂ ਹੋਈ ਹੁੰਨੇ ਆ ਹੋਰ ਸਾਡੇ ਨਾਲ ਕੋਈ ਨਹੀਂ ਜੋ ਜਿਵੇਂ ਲੋਕ ਕਹਿੰਦੇ ਆ ਵਰਸੀ ਵਾਲੇ ਦਿਨ ਡੈਡੀ ਦੀ ਸਮਾਧ ਤੇ ਮੀਡੀਆ ਵਿੱਚ ਕਹਿੰਦੇ ਆ ਜੀ ਅਸੀਂ ਆ ਕਰਦੇ ਆ ਅਸੀਂ ਲੰਗਰ ਲਾਉਨੇ ਆ ਜੀ ਅਸੀਂ ਆ ਕਰਦੇ ਆ ਅਸੀਂ ਕਦੇ ਕਿਸੇ ਨੂੰ ਨਹੀਂ ਕਹਾ ਲੰਗਰ ਲਗਾਓ ਜੋ ਵੀ ਆ ਹਨ ਉਹਨਾਂ ਦੀ ਸੇਵਾ ਪਰ ਉਹ ਬਾਅਦ ਚ ਕ੍ਰੈਡਿਟ ਲੈ ਜਾਂਦੇ ਆ ਜੀ ਅਸੀਂ ਕਰਦੇ ਆ ਸਾਰਾ ਕੁਝ ਕਿ ਜਦੋਂ ਦੋਖਾ ਲੱਗਦਾ ਕਿਉਂਕਿ ਅਸੀਂ ਸਟੇਜ ਤੇ ਉਹਨੇ ਅਸੀਂ ਸਮਾਧ ਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਅਸੀਂ ਸਟੇਜ ਤੇ ਹੁੰਨੇ ਆ ਸਾਨੂੰ ਨਹੀਂ ਪਤਾ ਬਾਅਦ ਚ ਲੋਕ ਕਿੱਦਾਂ ਕੀ ਬੋਲਦੇ ਬਾਅਦ ਚ ਅਸੀਂ ਮੀਡੀਆ ਚ ਦੇਖਦੇ ਆ ਵੀ ਸਾਡੇ ਬਾਰੇ ਲੋਕ ਐਦਾਂ ਬੋਲਦੇ ਕੋਈ ਕਹਿੰਦਾ ਜੀ ਉਹਨਾਂ ਦਾ ਬ੍ਰਦਰ ਆ ਛੋਟਾ ਬ੍ਰਦਰ ਆ ਜੀ ਪਾਗਲ ਹੋਇਆ ਆ ਦੇਖੋ ਮੇਰੇ ਸਾਹਮਣੇ ਬੈਠੇ ਨੇ ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਕੋਈ ਕੁਝ ਨਹੀਂ ਬਿਲਕੁਲ ਠੀਕ ਨੇ ਤੇ ਵਧੀਆ ਹਾਂ ਜੀ ਇਹਨਾਂ ਨੇ ਬਾਰਸੀ ਤੇ ਗਾਇਆ ਹੁਣ ਅਸੀਂ ਇਹਨਾਂ ਦੀ ਤਿਆਰੀ ਕਰਾਉਣੀ ਆ ਅਸੀਂ ਕਿਹਾ ਵੀ ਸ਼ਾਇਦ ਇਹਨਾਂ ਦੇ ਹੈਗਾ ਇਹਨਾਂ ਦੇ ਵਿੱਚ ਟੈਲੈਂਟ ਹੈਗਾ ਐਦਾਂ ਦਾ ਬੀਏਗਾ ਸਕਦੇ ਆ ਠੀਕ ਤੇ ਹਾਂਜੀ ਅੱਜ ਮੈਂ ਵੱਡਾ ਜੁਆਈ ਆ ਜੀ ਨਾ ਚੰਕੀਲਾ ਸਾਹਿਬ ਦਾ ਤੇ ਕੀ ਕਰਾ ਜਾਂ ਜਿਹੜੀ ਮੂਵੀ ਆ ਰਹੀ ਹੈ ਉਹਨਾਂ ਦੇ ਇਮਤੀਆਜ਼ ਅਲੀ ਕਿੱਦਾਂ ਰਾਤ ਤੱਕ ਕੀਤਾ ਤੁਹਾਡੇ ਨਾਲ ਉਹਨਾਂ ਨੇ ਕਿੱਦਾਂ ਤੁਹਾਡੇ ਨਾਲ ਅਪਰੋਚ ਕੀਤਾ ਕੀਤਾ ਇਮਤੀਆਜ਼ ਅਲੀ ਸਾਹਿਬ ਦਾ ਉਹ ਜਿਸ ਤਰ੍ਹਾਂ ਉਹ ਦੱਸ ਰਿਹਾ ਵੀ ਉਹਨਾਂ ਦਾ ਇੱਕ ਇਹ ਸੁਪਨਾ ਸੀਗਾ ਵੀ ਇਹਨਾਂ ਦੀ ਬਾਇਓਪਿਕ ਬਣੀ ਜਾਵੇ ਕਿਉਂਕਿ 35 ਸਾਲ ਹੋ ਗਏ ਆ ਕਾਫੀ ਪਹਿਲਾਂ ਮੀਡੀਆ ਚ ਰੌਲਾ ਪੈਂਦਾ ਸੀਗਾ ਇਹ ਮੂਵੀ ਬਣ ਰਹੀ ਹੈ ਬਟ ਕੋਈ ਬਣ ਨਹੀਂ ਰਹੀ ਸੀਗੀ ਇਸ ਤਰ੍ਹਾਂ ਸਾਨੂੰ ਵੀ ਇਹ ਸੀ ਕਿ ਵੀ ਹਾਂਜੀ ਇਹਨਾਂ ਦੇ ਇੱਕ ਮੂਵੀ ਬਣਾਣੀ ਚਾਹੀਦੀ ਆ ਜਿਸ ਤਰ੍ਹਾਂ ਇਹਨਾਂ ਦਾ ਨਾਮ ਆ ਪੰਜਾਬੀ ਸਿੰਗਰ ਆ ਨਾ ਪੂਰੇ ਵਰਲਡ 'ਚ ਨਾਮ ਆ ਇਹਨਾਂ ਦਾ ਚਲੋ ਉਹਨਾਂ ਨੇ ਸਾਡੇ ਨਾਲ ਅਪਰੋਚ ਕੀਤੀ ਸਾਤੋਂ ਰਾਈਟਸ ਲਏ ਉਹਨਾਂ ਨੇ ਵਕੈਰ ਐਗਰੀਮੈਂਟ ਸਾਈਨ ਹੋਇਆ ਉਹਨਾਂ ਨਾਲ ਸਾਰਾ ਜੀ ਇੱਥੇ ਆਏ ਸੀ ਕਿ ਤੁਸੀਂ ਜੀ ਨਹੀਂ ਇੱਥੇ ਆਏ ਸੀ ਇਮਤੀਆਜ਼ ਅਲੀ ਸਾਹਿਬ ਉਹਨਾਂ ਨੇ ਆਪਣੇ ਬ੍ਰਦਰ ਆਏ ਸੀਗੇ ਤੇ ਬਾਕੀ ਉਹਨਾਂ ਦੀ ਹੋਰ ਪ੍ਰੋਡਕਸ਼ਨ ਟੀਮ ਜਿਹੜੀ ਹੈਗੀ ਆ ਜੋ ਫੀਲਡ ਵਰਕ ਕਰਦੀ ਆ ਉਹ ਸਾਰੀ ਆਈ ਸੀ ਤੇ ਉਸ ਤੋਂ ਬਾਅਦ ਫਿਰ ਇਮਤੀਆਜ਼ ਅਲੀ ਸਾਹਿਬ ਖੁਦ ਆਏ ਸੀ ਤੇ ਮੋਹਿਤ ਸਰ ਮੋਹਿਤ ਸਰ ਵੀ ਆਇਆ ਸਾਰੇ ਤੇ ਉਹਨਾਂ ਨੇ ਆ ਕੇ ਸਾਰਾ ਸਬਤੋਂ ਜੋ ਫਾਦਰ ਸਾਹਿਬ ਦੀ ਜੀ ਆਪਣੇ ਜੀਵਨ ਬਾਰੇ ਪੂਰੀ ਜਾਣਕਾਰੀ ਲਈ ਉਹਨਾਂ ਤੋਂ ਕਿਵੇਂ ਕਿਵੇਂ ਉਹ ਵਿਚਰਦੇ ਸੀਗੇ ਕਿੰਨਾ ਕਿੰਨਾ ਨਾਲ ਰਹੇ ਉਹਨਾਂ ਕੋਲ ਸਾਰਾ ਜਾਣਕਾਰੀ ਲਈ ਉਹਨਾਂ ਨੇ ਵਕੈਲਾ ਤੇ ਫਿਰ ਉਹਨਾਂ ਨੇ ਆਪ ਦਾ ਫਿਰ ਉਹਦੇ ਕੰਮ ਕੁਝ ਸ਼ੁਰੂ ਕੀਤਾ ਜਿਸ ਵਿੱਚ ਕਿ ਆਪਣੇ ਪੰਜਾਬ ਦੇ ਜੋ ਵਰਲਡ ਫੇਮਸ ਸਿੰਗਰ ਨੇ ਦਿਲਜੀਤ ਦੋਸਾਂਝ ਜੀ ਉਹ ਕੰਮ ਕਰ ਰਹੇ ਨੇ ਤੇ ਬਾਲੀਵੁੱਡ ਦੀ ਉਹ ਉਹਦੀ ਅਭਿਨੇਤਰੀ ਆਪਣੀ ਦੀ ਚੋਪੜਾ ਜੀ ਉਹ ਇਹਦੇ ਵਿੱਚ ਮਾਤਾ ਮਰਜੂਦ ਕੌਰ ਜੀ ਦਾ ਰੋਲ ਪਲੇ ਕਰ ਰਹੇ ਨੇ ਤੇ ਕਿੰਨੀ ਦਿਨ ਪਹਿਲੇ ਮਤਲਬ ਕਦੋਂ ਤੱਕ ਬਣ ਸਕਦੀ ਹੈ ਮੂਵੀ ਕਿੰਨੀ ਦਿਨ ਦਾ ਨਾਲ ਟਾਈਮ ਆ ਮੂਵੀ ਭਾਈ ਆਲਮੋਸਟ ਤਿਆਰ ਹੈ ਜੀ ਸਾਰੀ ਉਹਦਾ ਮੂਵੀ ਦਾ ਇੱਕ Song ਵੀ ਇਹਨਾਂ ਨੇ ਰਿਲੀਜ਼ ਕਰਤਾ ਪਹਿਲਾਂ ਟੀਜ਼ਰ ਕੀਤਾ ਸੀ ਲਾਂਚ ਇਹਨਾਂ ਨੇ ਹੁਣ ਟਰੇਲਰ ਲਾਂਚ ਕੀਤਾ ਇਹਨਾਂ ਨੇ ਠੀਕ ਹੈ ਜੀ ਤੇ Song ਇੱਕ ਲਾਂਚ ਹੋ ਚੁੱਕਿਆ ਵਾ ਤੇ ਉਹਨਾਂ ਨੇ ਜਿਹੜੀ ਆਪਣਾ ਸੌਰੀ ਡੇਟ ਅਨਾਉਂਸ ਕੀਤੀ ਆ 12 April ਡੇਟ ਅਨਾਉਂਸ ਕੀਤੀ ਆ ਉਹਨਾਂ ਨੇ ਭਾਵੇਂ 12 April ਨੂੰ Netflix ਤੇ OTT ਤੇ ਰਿਲੀਜ਼ ਕਰ ਰਿਹਾ ਇਹ ਕਿਹੜੇ ਕਿਹੜੀ ਜਗ੍ਹਾ ਦੇ ਵਿੱਚ ਦਿਖਾਇਆ ਜਾਏਗਾ ਕਿੱਥੇ ਕਿੱਥੇ ਦੀ ਜਿਹੜੀ ਸ਼ੂਟਿੰਗ ਹੋ ਗਈ ਕਿਲੀ-ਕਿਲੀ ਜਗ੍ਹਾ ਤੇ ਹੋਈ। ਸ਼ੂਟਿੰਗ ਉਹਨਾਂ ਲਈ ਜਿਹੜੀ ਹੋਈ ਆ ਮੂਵੀ ਦੀ ਉਹੋ ਜੀ ਆਪਣੇ ਤਕਰੀਬਨ ਜਿੱਥੇ-ਜਿੱਥੇ ਫਾਦਰ ਸਾਹਿਬ ਦੇ ਅਖਾੜੇ ਲੱਗੇ ਸੀਗੇ ਉੱਥੇ-ਉੱਥੇ ਉਹਨਾਂ ਨੇ ਉਹ ਸ਼ੂਟਿੰਗ ਉੱਥੇ-ਉੱਥੇ ਕੀਤੀ ਆ। ਡੈਥ ਸੀ। ਡੈਥ ਸੀਨ ਵੀ ਉਹਨਾਂ ਨੇ ਇਵਨ ਕਿ ਉਸੇ ਜਗ੍ਹਾ ਤੇ ਉਸੇ ਘਰ ਦੇ ਵਿੱਚ ਸੇਮ ਪ੍ਰੋਪਰ ਉਸੇ ਤਰ੍ਹਾਂ ਹੀ ਉਹਨਾਂ ਨੇ ਕੀਤਾ ਵਾ। ਹਾਂਜੀ। ਦੇਖਣ ਤੋਂ ਜਿਹੜੀ ਕਿ ਪੂਰਾ ਜਿਹੜੀ ਉਹਨਾਂ ਦੀ ਬਾਇਓਪਿਕ ਬਹੁਤ ਵਧੀਆ ਉਹਨਾਂ ਨੇ ਬਣਾਈ ਆ ਹਾਂਜੀ। ਯੋਗੀ ਮਤਲਬ ਨਾ ਜਦੋਂ ਮੂਵੀ ਬਣਾਈ ਤਾਂ ਤੁਹਾਡੇ ਕੋਲ ਇੱਕ ਇੱਕ ਚੀਜ਼ ਪੁੱਛੀ ਆਪਣੇ ਵੱਲੋਂ ਵਿੱਚ ਉਹਨਾਂ ਨੇ ਕਿਹਾ ਕਿ ਜੋਰਜ ਦਾ ਐਜ਼ ਇਟ ਇਜ਼ ਸੇਮ ਟੂ ਸੇਮ ਬਣਾ ਲਿਆ ਕੀ ਸੀ ਹਾਂਜੀ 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 ਸੇਮ ਟੂ ਸੇਮ ਉਸ ਤਰ੍ਹਾਂ ਹੀ ਬਣਾਈ ਉਹਨਾਂ ਨੇ ਕੁਝ ਉਹਨਾਂ ਨੇ ਵਿੱਚ ਕੁਝ ਨਹੀਂ ਚੇਂਜ ਕੀਤਾ ਪੂਰੀ ਵਧੀਆ ਵਾਈਬ ਇੱਕ ਬਣੀ ਉਹਨਾਂ ਦੀ ਕੋਈ ਇਸ ਤਰ੍ਹਾਂ ਦੀਆਂ ਜੀ ਉਹਨਾਂ ਨੇ ਆਪਣੇ ਵੱਲੋਂ ਵੀ ਕੁਛ ਨਾਲ ਕੋਈ ਨਾ ਕੋਈ ਸੀਨ ਲਾਇਆ ਹੋਵੇ ਜਾਂ ਕੁਝ ਨਹੀਂ ਨਹੀਂ ਇਸ ਤਰ੍ਹਾਂ ਕੁਝ ਨਹੀਂ ਹੈਗਾ ਜੀ ਕਿਉਂਕਿ ਉਹਨਾਂ ਦੀ ਆਪ ਦੀ ਲਾਈਫ ਸਟੋਰੀ ਜਿਹੜੀ ਆ ਇੰਨੀ ਸਟਰਗਲਿੰਗ ਆ ਉਹਨਾਂ ਦੀ ਇੰਨੀ ਸਟਰਗਲ ਕੀਤੀ ਹੋਈ ਆ ਔਰ ਕੁਝ ਕੁਝ ਐਡ ਕਰਨ ਦੀ ਲੋੜ ਹੀ ਨਹੀਂ ਹੈਗੀ ਹੋਰ ਆਪਾਂ ਨੂੰ ਤੇ ਆਪਣੇ ਅੱਥ ਜਿਹੜੇ ਨਾਲ ਕੰਮ ਕਰਦੇ ਸੀ ਉਹਨਾਂ ਨੂੰ ਵੀ ਵਿੱਚ ਮੌਕਾ ਦਿੱਤਾ ਕਿ ਸਾਰੇ ਉਹਨਾਂ ਦੇ ਹੱਥ ਨਹੀਂ ਹੈ ਨਹੀਂ ਉਹਨਾਂ ਦੇ ਜਿਹੜੇ ਹੈਗੇ ਸਾਰੇ ਪ੍ਰੋਡਕਸ਼ਨ ਟੀਮ ਜੋ ਵੀ ਆਈ ਹੈ ਜਿਉ ਜੋ ਉਹਨਾਂ ਦੇ ਵਿੱਚ ਐਕਟਿੰਗ ਕੀਤੀ ਹੈ ਜਿਨ੍ਹਾਂ ਨੇ ਠੀਕ ਹੈ ਜੀ ਉਹ ਸਾਰੇ ਉਹਨਾਂ ਨੇ ਆਪਣੇ ਆ ਤੇ ਬਟ ਜਿਹੜੇ ਰੋਲ ਹੈਗੇ ਆ ਉਹ ਉਸੇ ਨਾਮ ਤੇ ਕੀਤੇ ਆ ਉਹਨਾਂ ਨੇ ਸਾਰੇ ਐਕਟਰ ਉਹਨਾਂ ਨੇ ਆਪਣੀ ਆ ਜੋ ਵੀ ਆ ਗਿਆ ਜਿਹੜੇ ਨਾਲ ਇਹਨਾਂ ਦੇ ਸੀ ਕੋਈ ਕੰਮ ਕਰਦੇ ਸੀ ਜਾਂ ਦੋਸਤ ਮਿੱਤਰ ਸੀ ਉਹਨਾਂ ਨੂੰ ਵੀ ਮਿਲੇ ਉਹਨਾਂ ਨੂੰ ਹਾਂਜੀ ਹਾਂਜੀ ਸਾਰੇ ਜਿੰਨੇ ਸਾਜੀ ਸੀਗੇ ਇਵਨ ਕਿ ਇੱਥੇ ਪਿੰਡ ਦੇ ਵਿੱਚ ਵੀ ਜੋ ਉਹਨਾਂ ਦੇ ਨਾਲ ਵਿਚਰੇ ਜਿਹੜੇ ਫਾਦਰ ਸਾਹਿਬ ਦੇ ਨਾਲ ਜੋ ਉਹਨਾਂ ਨਾਲ ਪੜ੍ਹੇ ਆ ਬਚਪਨ ਚ ਰਹੇ ਆ ਉਹਨਾਂ ਸਾਕੋ ਉਹਨਾਂ ਨੇ ਪੁੱਛਿਆ ਕਦੋਂ ਤੱਕ ਆ ਸਕਦੀ ਮੂਵੀ 12 April ਨੂੰ ਜੀ ਤੇ ਤੁਸੀਂ ਆਪਣੇ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਰੋਤਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਆਪਾਂ ਮੂਵੀ ਦੀ ਬੇਸ ਬਰੀ ਨਾਲ اڈੀਕ ਕਰ ਰਹੇ ਸੀਗੇ ਉਹ ਹੁਣ 12 April ਨੂੰ ਆ ਰਹੀ ਹੈ ਜੀ ਤੇ ਉਹਨੂੰ ਵੱਧ ਚੜ ਕੇ ਸਹਿਯੋਗ ਦਿਓ ਤੇ ਦੇਖੋ ਉਹਨੂੰ ਵੱਧ ਚੜ ਕੇ ਕਾਮਯਾਬ ਕਰੋ ਉਹ ਮੂਵੀ ਨੂੰ ਠੀਕ ਫਰਮਦੀ ਬਹੁਤ ਖੁਸ਼ੀ ਹੋਈ ਹੈ ਸ਼ਨ ਕੀ ਗੱਲ ਜਿਹੜੀ ਵਰਸੀ ਮਨਾਈ ਆ ਹੁਣ ਉਹਦੇ ਬਾਰੇ ਕੀ ਕਹੇ ਜਾਂਦੇ ਵਰਸੀ ਬਾਰੇ ਵਰਸੀ ਵੀ ਬਹੁਤ ਵਧੀਆ ਮਨਾਈ ਗਈ ਹੈ ਇੱਕ ਦੀ ਮੁਕਾ ਘਰ ਵਾਲ ਕਰਦੇ ਹੈ ਲੋਕਾਂ ਦਾ ਤਨਵਾਦ ਕਰਦੇ ਸਾਰਿਆਂ ਦਾ ਧੰਨਵਾਦ ਜਿਹੜੇ ਵਰਸੀ ਤੇ ਆਇਆ ਟਾਈਮ ਕੱਢ ਕੇ ਡਿਊਟੀ ਤੋਂ ਭਰਾ ਮੇਰੇ ਮੈਂ ਬਲਤੇਜਰਾ ਅਮਰ ਸਿੰਘ ਚਮਕੀਲਾ ਔਰ ਅਮਰਜੋਤੀ ਕਲੱਬ ਦਾ ਇਹ ਫਰੈਂਚ ਕਾਨਫਰੰਸ ਦੇ ਵਿੱਚ ਦੱਸਣਾ ਚਾਹੁੰਦਾ ਜੀ ਕਿ ਅਮਰ ਸਿੰਘ ਚਮਕੀਲਾ ਔਰ ਅਮਰਜੋਤੀ ਦੇ ਉੱਪਰ ਜੋ ਫਿਲਮ ਇਤਿਆਜ ਅਲੀ ਜੀ ਬਣਾ ਰਹੇ ਨੇ ਜਿਸ ਦਾ ਸੰਗੀਤ ਕੇ ਆਰ ਰਮਾਨ ਨੇ ਦਿੱਤਾ ਉਹ ਬਹੁਤ ਜਲਦੀ ਜਿਹੜੀ ਹੈਗਾ April ਦੇ ਵਿੱਚ Netflix ਤੇ ਉਪਰ ਆ ਰਹੀ ਆ ਔਰ ਉਹਦਾ ਜਿਹੜਾ ਹੈਗਾ ਆਗਾਜ਼ ਜਿਹੜਾ ਹੈਗਾ ਇੰਤਿਆਜ਼ ਅਲੀ ਜੀ ਆ ਕੇ ਸਾਡੀ ਜਿਹੜੀ ਅਸੀਂ 36ਵਾਂ ਵਰਸਿੰਗ ਕੱਲ ਮਨਾ ਕੇ ਪਰਸੋਂ ਹਟੇ ਆ ਜੋ ਕਿ ਗੁਰਦੇਵ ਸਿੰਘ ਮਾਨ ਐਮਐਲਏ ਨਾਬਾ ਔਰ ਸਾਡੇ ਸਿੱਧੂ ਸਾਹਿਬ ਇਥੋਂ ਮਤਲਬ ਜਿਹੜੇ ਐਮਐਲਏ ਨੇ ਕਲਵੰਤ ਸਿੱਧੂ ਜੀ ਉਹਨਾਂ ਦੀ ਰਹਿਨਮਾਈ 8th ਜੋ ਮਨਾਈ ਗਈ ਆ ਉਹਦੇ ਵਿੱਚ ਬਾਕਾਇਦਾ ਸਾਰੇ ਚੀਜ਼ਾਂ ਦਾ ਜਿਹੜਾ ਹੈਗਾ ਅਨਾਉਂਸਮੈਂਟ ਕੀਤੀ ਗਈ ਆ। ਔਰ ਸਾਰਾ ਪਰਿਵਾਰ ਜਿਹੜਾ ਹੈਗਾ ਮਤਲਬ ਸਾਰਾ ਅਸੀਂ ਉੱਥੇ ਉੱਪਰ ਹਾਜ਼ਰ ਸੀਗੇ ਸਟੇਜ ਦੇ ਉੱਪਰ ਔਰ ਇਹ ਪਹਿਲੀ ਵਾਰੀ ਜਿਹੜਾ ਹੈਗਾ ਮਤਲਬ ਇਸ ਕਮੇਟੀ ਦਾ ਜਿਹੜਾ ਹੈਗਾ ਗਠਨ ਕਲਪ ਦਾ ਕੀਤਾ ਗਿਆ ਤੇ ਇਹਦੇ ਵਿੱਚ ਜਿਹੜੀ ਜ਼ਰੂਰੀ ਆ ਗੱਲ ਜਿਹੜੀ ਮੈਨੂੰ ਦੱਸਣੀ ਤਾਹਣਾ ਜਿਹੜਾ ਅੱਜ ਅਸੀਂ ਘਟ ਮਤਲ ਤੁਹਾਨੂੰ ਬੁਲਾਇਆ ਗਿਆ ਉਹ ਇਹ ਹੈ ਕਿ ਅਮਰ ਸਿੰਘ ਚਮਕੀਲਾ ਜੀ ਦੀ ਯਾਦਗਾਰ ਦੇ ਲਈ ਇੱਕ ਜਗ੍ਹਾ ਦਾ ਜਿਹੜਾ ਹੈਗਾ ਜੋ ਜਿਸ ਤਰ੍ਹਾਂ ਕਿ ਦੇਵ ਮਾਨ ਜੀ ਨੇ ਅਨਾਉਂਸ ਕੀਤਾ ਉਹ ਅਸੀਂ ਬਹੁਤ ਜਲਦੀ ਜਿਹੜੀ ਹੈਗੀ ਜਗ੍ਹਾ ਦੇਖ ਰਹੇ ਹਾਂ ਜਿੱਥੇ ਕਿ ਜੋ ਜੋ ਉਹਨਾਂ ਨੇ ਕਿਹਾ ਗਿਆ ਵੀ ਜਿਸ ਤਰ੍ਹਾਂ ਇੱਕ ਬੁੱਧ ਵੀ ਲਗਣਾ ਔਰ ਇੱਕ ਪੱਕੀ ਜਗ੍ਹਾ ਲੈ ਕੇ ਉੱਥੇ ਲਾਇਬ੍ਰੇਰੀ ਦੀ ਸਥਾਪਨਾ ਵੀ ਹੋਣੀ ਆ ਉਹਦੇ ਲਈ 90 ਤੋਂ ਗੁਰਦੇਵ ਸਿੰਘ ਮਾਨ ਜੀ ਨੇ 1 ਲੱਖ ਰੁਪਏ ਦਾ ਚੈੱਕ ਦਿੱਤਾ ਉਹਨਾਂ ਦੇ ਨਾਲ ਸਤਪਾਲ ਜੀ ਮਿੱਤਲ ਆਏ ਸੀ ਕਿ ਉਹਨਾਂ ਨੇ 1 ਲੱਖ ਰੁਪਏ ਦਾ ਚੈੱਕ ਦਿੱਤਾ ਔਰ ਸਾਡੇ ਇਥੋਂ ਹਲਕਾ ਆਤਮਨਗਰ ਤੋਂ ਜਿਹੜੇ ਸਿੱਧੂ ਸਾਹਿਬ ਨੇ ਕਲਵਨ ਸਿੱਧੂ ਜੀ ਉਹਨਾਂ ਨੇ 1 ਲੱਖ ਰੁਪਏ ਦਾ ਆਪਦੇ ਬੰਨੀਓ ਅਨਾਉਂਸ ਜਿਹੜਾ ਹੈਗਾ ਉਹ ਕਰਤਾ ਬੀਮਾ ਦੇ ਦੰਗਾ ਠੀਕ ਹੈ ਜੀ ਤੇ ਅਸੀਂ ਜਿੰਨੇ ਵੀ ਇਸ ਮੀਡੀਆ ਦੇ ਰਾਹੀਂ ਤੁਹਾਡੇ ਰਾਹੀਂ ਜਿੰਨੇ ਵੀ ਲੋਕ ਦੇਖਣਗੇ ਜਬ ਚੁਕੀਲਾ ਜਮਰਜੋਤ ਦੇ ਸੰਸਦਕ ਨੇ ਉਹ ਮਤਲਬ ਇਸ ਦੇ ਵਿੱਚ ਬਹੁਤ ਜਲਦੀ ਕਿਉਂਕੀ ਅਕਾਊਂਟ ਜਿਹੜਾ ਹੈਗਾ ਆਫੀਸ਼ਲ ਉਹ ਅਨਾਉਂਸ ਹੋ ਜਾਣਾ ਹੈ ਆਪ ਦਾ ਯੋਗਦਾਨ ਪਾ ਸਕਦੇ ਨੇ ਤੇ ਦੂਸਰੀ ਗੱਲ ਕੁਝ ਲੋਕਾਂ ਵੱਲੋਂ ਇਹ ਜਿਹੜੀ 36ਵੇਂ ਵਰਸੀ ਲੰਘੀ ਆ ਵੈਸੇ ਤਾਂ ਹਰ ਸਾਲ ਹੀ ਹੁੰਦਾ ਸਾਡੇ ਨਾਲ ਵੀ ਬਾਅਦ ਵਿੱਚੋਂ ਕੁਝ ਲੋਕ ਜਿਹੜਾ ਹੈਗਾ ਅਫਵਾਹਾਂ ਇਹ ਤੇ ਸੰਬੰਧੀ ਬਹੁਤ ਗਲਤ ਫਲਾਉਂਦੇ ਨੇ ਵੀ ਜੀ ਵਰਸੀ ਤੇ ਅਸੀਂ ਮੌਣਿਆ ਕਰਦੇ ਆ ਯਾਦੀ ਮਤਲਬ ਸਾਡੀ ਭੈਣ ਗਰਮੇਲ ਕੋਰ ਅਮਰ ਸਿੰਘ ਚਮਕੀਲਾ ਜੀ ਸਰਪੋਸੀ ਅਮਰ ਸਿੰਘ ਚਮਕੀਲਾ ਜੀ ਧਰਮ ਪਤਨੀ ਵੀ ਜੀ ਇੰਨੀ ਹਾਲਾਤ ਮਾੜੇ ਨੇ ਜਾਂ ਸਾਡਾ ਚਾਚਾ ਤਾਰੀ ਜੀ ਬੈਠੇ ਨੇ ਜਿਵੇਂ ਇਹ ਬਿਲਕੁਲ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਆਪਦੇ ਪੱਧਰ ਤੇ ਇਹਨੇ ਸਰਪ੍ਰਸਤੀ 8 ਭੈਣ ਗੁਰਮੀਲ कौर ਇਹਨੇ ਸਰਪ੍ਰਸਤੀ 8 ਜਿਹੜੀ ਹੈਗੀ ਪਰਸੇ ਮਨਾਈ ਜਾਂਦੀ ਹੈ ਆਵਲ ਤੇ ਲੈਵਲ ਤੇ ਮਨਾਈ ਜਾਂਦੀ ਹੈ ਖਰਚ ਪਾਣੀ ਕੋਈ ਨਹੀਂ ਕਿਸੇ ਤੋਂ ਨਹੀਂ ਕਿਹਾ ਜਾਂਦਾ ਇਹਨਾਂ ਬਣੀਓ ਇਸ ਵਾਰ ਜ਼ਰੂਰ ਹੋਇਆ ਵੀ ਗੁਰਦੇਵ ਸਿੰਘ ਮਾਨ ਜੀ ਨੇ ਆਪਦੀ ਰਹਿਨੁਮਾਈ ਏਟ ਜਿਹੜਾ ਹੈਗਾ ਕੁਝ ਅਰੇਂਜਮੈਂਟ ਕੀਤੇ ਸੀ ਕਿ ਜਿਵੇਂ ਟੈਂਟ ਦਾ ਹੋ ਗਿਆ ਜਾਂ ਸਾਊਂਡ ਦਾ ਹੋ ਗਿਆ ਹੋਰ ਵੀ ਜੋ ਸੀ ਕਿ ਅਰੇਂਜਮੈਂਟ ਉਹਨਾਂ ਆਪਣੇ ਕੀਤੇ ਗਏ ਨੇ ਪਰ ਜਿਹੜੇ ਲੋਕ ਕੁਝ ਲੋਕਾਂ ਦੀ ਆਤ ਹੁੰਦੀ ਹੈ ਵੀ ਉਹ ਇੱਕ ਲੋਕਾਂ ਦੀ ਸੰਮਤੀ ਲੈਣ ਦੇ ਲਈ ਜਿਹੜੇ ਹੈਗੇ ਇਹ ਦਿਨਾਂ ਦੇ ਵਿੱਚ ਆ ਕੇ ਵੀਡੀਓ ਆਪਣੀ ਸ਼ੁਰੂ ਕਰ ਦਿੰਦੇ ਨੇ ਵੀ ਉਹਦੇ ਪਰਿਵਾਰ ਦੇ ਹਾਲਾਤ ਦੇ ਵਿੱਚ ਰਹਿ ਰਹੇ ਆ ਜਿਉਂ ਆਈਆਂ ਤਾਰੀ ਕਮਲ ਬਿਲਕੁਲ ਨਹੀਂ ਇਹ ਸਭ ਝੂਠਾ ਭਾਵੇਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਦੂਸਰੀ ਗੱਲ ਤੁਹਾਡੇ ਮੀਡੀਆ ਦਾ ਰਾਹੀਂ ਮੈਂ ਵੀ ਗੱਲ ਕਰ ਪਹਿਣੀ ਚਾਹੁੰਨਾ ਹੈ ਵੀ ਕਮੇਟੀ ਦੇ ਕੁਝ ਫੈਸਲੇ ਨੇ ਵੀ ਜੇ ਉਹ ਉਹਨਾਂ ਦੀ ਮਤਲਬ ਸਹਿਮਤੀ ਤੋਂ ਬਿਨਾਂ ਕਮੇਟੀ ਤੋਂ ਬਿਨਾਂ ਕੋਈ ਗੱਲਬਾਤ ਇਸ ਤਰ੍ਹਾਂ ਦੀ ਹੁੰਦੀ ਹੈ ਜਿਹਦੇ ਨਾਲ ਕਿ ਅਮਰ ਸਿੰਘ ਚਮਕੀਲਾ ਜੀ ਦਾ ਨਾਮ ਉਠਾ ਲੱਗਦੀ ਹੈ ਤਾ ਉਹਦੇ ਅਸੀਂ ਵਿਰੁੱਧ ਐਕਸ਼ਨ ਨਹੀਂ ਲਵਾਂਗੇ ਇਹ ਸਾਡੀ ਕਮੇਟੀ ਦਾ ਫੈਸਲਾ ਵੀ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਕੀਤੀ ਜਾਵੇ ਜਿਸ ਦੇ ਨਾਲ ਕੀ ਉਹਨਾਂ ਦੇ ਨਾਮ ਉਟਾ ਲ ਕੇ ਜਾਂ ਪਰਿਵਾਰ ਦੀ ਇਨੁਆਸੀ ਦਾ ਸਾਹਮਣਾ ਕਰਨਾ ਪਵੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਤੇ ਬਾਕੀ ਮੀਡੀਆ ਦੇ ਰਹੀ ਮੈਂ ਉਹਨਾਂ ਸਾਰੇ ਵੀਰਾਂ ਦਾ ਕੋਟਰਨ ਕੋਟਰਨ ਤਾਂ ਵਾਅਦਾ ਕਰਨਾ ਚਾਹੁੰਨਾ ਜਿਹੜੇ ਕਿ ਇਸ ਵਰਸੀ ਦੇ ਸਮਾਗਮ ਦੇ ਵਿੱਚ ਬਹੁਤ ਦੂਰੋਂ ਨੇੜੋਂ ਚੱਲ ਕੇ ਆਏ ਉਹਨਾਂ ਦੇ ਕੇ ਕਦਮ ਸਾਡੇ ਸਾਰੇ ਪਰਿਵਾਰ ਦੇ ਸਿਰ ਮੱਥੇ ਤੇ ਆ ਨਾ ਪੂਰੇ ਚਮਕੀਲਾ ਪਰਿਵਾਰ ਬਣੀਓ ਪੂਰੀ ਕਮੇਟੀ ਬਣੀਓ ਜਿਹਦੇ ਕਿ ਸਰਪ੍ਰਸਤ ਭੈਣ ਗੁਰਮੀਲ ਕੌਰ ਆ ਜਿਹਦੇ ਕਿ ਚੇਅਰਮੈਨ ਮਤਲਬ ਗੁਰਦੇਵ ਸਿੰਘ ਮਾਨ ਦੇਵ ਨਾਭਾ ਤੋਂ 90 ਤੋਂ ਨੇ ਤੇ ਉਪ ਚੇਅਰਮੈਨ ਕਲਵੰਤ ਸਿੱਧੂ ਜੀ ਨੇ ਜਿਹਦਾ ਕਿ ਪ੍ਰਧਾਨ ਮੈਂ ਬਲਤੇਜ ਸਿੰਘ ਸਰਾਹ ਔਰ ਸਾਡੇ ਜਿਹੜੇ ਸਚੀਵ ਸਕੱਤਰ ਨੇ ਸਰਦਾਰ ਰਾਜਪਿੰਕ ਜੀ ਅਮਰ ਸਿੰਘ ਚਮਕੀਲਾ ਜਵਾਈ ਨੇ ਖਜ਼ਾਨਚੀ ਬੇਟੀ ਅਮਰ ਕੌਰ ਆ ਮੁਖ ਸਲਾਹਕਾਰ ਗੁਰਮੀਤ ਸਿੰਘ ਬਰੁੰਦੀ ਨੇ ਔਰ ਗਾਇਕ ਲੱਖੀ ਸਿੱਧੂ ਔਰ ਮਾਨਕਵਾਲ ਤੋਂ ਦਲਜੀਤ ਸਿੰਘ ਨੇ ਕਮੇਟੀ ਦੇ ਮੈਂਬਰ ਨੇ ਬਕਾਇਦਾ ਬਿੰਦਰ ਬਣੇ ਹੋਏ ਨੇ ਕਾਰਡ ਤੇ ਸਾਰਿਆਂ ਦਾ ਨਾਮ ਛਪਿਆ ਹੋਏ ਨੇ ਫਿਰ ਵੀ ਹਾਂ ਇੱਕ ਸਾਨੂੰ ਇਸ ਵਾਰ ਜਿਹੜੇ ਸਾਡੇ ਹਲਕੇ ਦੇ ਵਿੱਚ ਮਤਲਬ ਕਲਵੰਦ ਸਿੱਧੂ ਜਿਹੜੇ ਰਹਿਨਮਾਈਏਟ ਅੱਪੂ ਵੀਰ ਜੀ ਨੂੰ ਕਹਿੰਦੇ ਆ ਸੀ ਉਹਨਾਂ ਦਾ ਪ੍ਰਦੀਪ ਸਿੰਘ ਉਹ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸੀ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਦੇ ਜਿਹੜੀ ਯੰਗ ਸਟਰ ਜੜ ਸਾਰੀ ਟੀਮ ਸੀ ਉਹਨਾਂ ਦੀ ਉਹਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਹੈ ਬਹੁਤ ਤਹਿਤੋਂ ਧੰਨਵਾਦ ਕਰਦੇ ਆਪੂ ਵੀਰ ਦਾ ਵੀ ਉਹਨਾਂ ਨੇ ਜਿਹੜਾ ਹੈਗਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਔਰ ਇੱਕ ਵਾਰੀ ਫੇਰ ਜਿੰਨੇ ਵੀ ਵੀਰ ਮੇਰੇ ਇਸ ਵੀਡੀਓ ਨੂੰ ਦੇਖ ਰਹੇ ਨੇ ਤੁਹਾਨੂੰ ਸਾਰਿਆਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਵੀ ਤੁਸੀਂ ਪਰਿਵਾਰ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਨੇ ਹੋ ਪਰ ਉਹਨਾਂ ਲੋਕਾਂ ਤੋਂ ਬਚ ਕੇ ਰਹੋ ਜਿਹੜੇ ਕੀ ਚਾਹੇ ਪਰਿਵਾਰ ਦੇ ਨੇੜੇ ਨੇ ਉਹ ਗਲਤ ਬਵਾਵਾ ਫੁਲਾਉਂਦੇ ਨੇ ਉਹਨਾਂ ਤੋਂ ਸੁਚੇਤ ਰਹੋ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੈ ਤੁਸੀਂ ਪਰਿਵਾਰ ਦੇ ਨਾਲ ਜਦੋਂ ਮਰਜ਼ੀ ਸੰਧੀ ਕਰ ਸਕਦੇ ਹੋ ਔਰ ਬਾਕਾਇਦਾ ਜਿਸ ਤਰ੍ਹਾਂ 버ਸੀ ਦੇ ਉੱਪਰ ਅਨਾਉਂਸਮੈਂਟ ਕੀਤੀ ਗਈ ਆ ਕੋਈ ਤੁਹਾਡੇ ਕੋਲੇ ਪਰਚੀ ਕੱਟਣ ਆਉਂਦਾ ਬਿਲਕੁਲ ਨਹੀਂ ਕਿਸੇ ਨੂੰ ਦੇਣਾ ਅਕਾਊਂਟ ਦੇ ਵਿੱਚ ਤੁਸੀਂ ਜਿਹੜੇ ਹੈਗੇ ਆ ਤੁਹਾਦ ਤੱਕ ਫੁੱਲ ਜੋ ਵੀ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ ਹੋ ਇਹ ਤੁਹਾਡਾ ਹੱਕ ਆ ਠੀਕ ਹੈ ਜੀ ਬਾਕੀ ਕਮੀਆਂ ਰਹਿ ਜਾਂਦੀਆਂ ਨੇ ਇਹ ਗੱਲ ਮੈਂ ਮੰਨਦਾ ਹਾਂ ਨਾ ਕੋਈ ਵੀ ਪ੍ਰਬੰਧ ਕਰਨਾ ਹੋਵੇ ਇਹ ਤਾਂ ਬਹੁਤ ਵੱਡਾ ਪ੍ਰਬੰਧ ਹੈ ਬਹੁਤ ਵੱਡੀ ਇੱਕ ਸਟੇਜ ਹੁੰਦੀ ਆ ਕੁਝ ਨਾ ਕੁਝ ਕਮੀਆਂ ਰਹਿ ਕੇ ਆਉਣਗੇ ਮੈਂ ਦਿਲੋਂ ਸਭ ਸਵੀਕਾਰ ਕਰਦਾ ਹਾਂ ਤੁਹਾਡੇ ਸੋ ਜਿਆਦਾ ਹੀ ਸਾਨੂੰ ਇੰਤਜ਼ਾਰ ਹੋ ਰਿਹਾ ਹੈ ਤੇ ਰਹੂਗਾ। ਅਲੋਚਨਾ ਜ਼ਰੂਰ ਹੁੰਦੀ ਹੈ। ਅਲੋਚਨਾ ਕੋਈ ਵੀ ਕੰਮ ਕਰਾਂਗੇ ਉਹਦੀ ਅਲੋਚਨਾ ਹੋਣੀ ਜ਼ਰੂਰੀ ਹੁੰਦੀ ਹੈ ਕਿਉਂਕਿ ਉਹ ਸਾਰਤਕ ਹੋਣੀ ਚਾਹੀਦੀ ਹੈ। ਮੈਂ ਇਸ ਮੈਸੇਜ ਨੂੰ ਹਾਂਗਾ ਵੀ ਸਾਰਤਕ ਅਲੋਚਨਾ ਹੋਣੀ ਚਾਹੀਦੀ ਹੈ ਤਾਂ ਕਿ ਅਸਾਸੀ ਹੋਰ ਅੱਗੇ ਵਧਿਏ। ਔਰ ਮੈਂ ਮਤਲਬ ਪੂਰੇ ਪਰਿਵਾਰ ਤੇ ਨਾਲ ਤੁਹਾਡੇ ਸਾਹਮਣੇ ਵਾਅਦਾ ਕਰਦਾ ਵੀ ਅਗਰ ਆਉਣ ਵਾਲੀ ਜਿਹੜੀ ਵਰਸੀ ਹੋਗੀ ਉਹ ਇਦੋਂ ਵੀ ਜਾਨੀ ਵਧੀਆ ਹੋਗੀ। ਇਹ ਸਾਡੇ ਸਾਰਿਆਂ ਦੀ ਕੋਸ਼ਿਸ਼ ਹੈ। ਔਰ ਤਾਂ ਅੰਦਰ ਮੇਲ ਕਰਦਾ ਹਾਂ ਹਮੇਸ਼ਾ ਹੀ ਸਾਨੂੰ ਸਿਰ ਤੇ ਸਾਡੇ ਹੱਥ ਰਿਆਂ ਔਰ ਦੇਵ ਨਾਬਾ ਜੀ ਨੇ ਕਿਹਾ ਸੀਗਾ ਵੀ ਉਹਨਾਂ ਬੰਨਿਓ ਵੀ ਜਿੰਨੇ ਵੀ ਵੀਰ ਮੇਰੇ ਅਸੀਂ ਸਾਰੇ ਵਰਸੀ ਤਾਈਓ মিডিਆ ਜਿੰਨੇ ਵੀ ਆਇਆ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਤੇ ਜਿਹੜੀ ਨੈਟਫਲਿਕਸ ਤੇ ਫਿਲਮ ਆ ਰਹੀ ਹੈ ਅਮਰ ਸਿੰਘ ਚਮਕੀਲਾ ਜੀ ਦੀ ਉਹਨੂੰ ਬਹੁਤ-ਬਹੁਤ ਜਿਹੜਾ ਹੈਗਾ ਪਰ ਮਾ ਹੰਗਾ ਰੱਖਦੇ ਹੋ ਤੋ ਤਸੀਂ ਇਹੀ ਆਸ ਰੱਖਦੇ ਹਾਂ